ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਿਆਸੀ ਚੋਣਾਂ ਨਜ਼ਦੀਕ ਆ ਰਹੀਆਂ ਨੇ, ਤਾਂ ਉਸ ਤੋਂ ਬਾਅਦ ਈਡੀ ਦੇ ਵੱਲੋਂ ਜਿਸ ਤਰ੍ਹਾਂ ਬੀਤੇ ਦਿਨ ਚਰਨਜੀਤ ਸਿੰਘ ਚੰਨੀ ਦੇ ਭਤੀਜੇ ਦੇ ਘਰ ਰੇਡ ਕੀਤੀ ਗਈ, ਉਸ ਤੋਂ ਬਾਅਦ ਹੁਣ ਚਰਨਜੀਤ ਸਿੰਘ ਚੰਨੀ ਦੇ ਭਤੀਜੇ ਭੁਪਿੰਦਰ ਸਿੰਘ ਹਨੀ ਦੀ ਗ੍ਰਿਫਤਾਰੀ ਕਰ ਦਿੱਤੀ ਗਈ। ਇਸ ਤੋਂ ਬਾਅਦ ਈਡੀ ਦੀ ਰੇਡ ਤੋਂ ਬਾਅਦ ਵੱਖੋ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੀ ਪ੍ਰਤੀਕਿਰਿਆ ਦੱਸੀ ਜਾ ਰਹੀ ਹੈ। ਸਭ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਕਿਹਾ ਹੈ ਕਿ ਇਹ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ। ਪਾਰਟੀ ਦੇ ਸੂਬਾ ਮੁੱਖ ਬੁਲਾਰੇ ਅਨਿਲ ਸਰੀਨ ਨੇ ਕਿਹਾ ਕਿ ਹਨੀ ਦੇ ਘਰ ਈਡੀ ਨੇ 10 ਕਰੋੜ ਰੁਪਏ ਦੀ ਨਕਦੀ ਬਰਾਮਦ ਕੀਤੀ, ਜਿਸ ਤੋਂ ਬਾਅਦ ਇਹ ਸਭ ਹੋਇਆ ਏ।
ਅੱਜ ਹੁਣੇ ਹੁਣੇ ਨਿਊਜ਼ ਆਈ ਹੈ ਕਿ ਮੁੱਖ ਮੰਤਰੀ ਚੰਨੀ ਜੀ ਦੇ ਭਾਂਜੇ ਨੂੰ ਈਡੀ ਨੇ ਗ੍ਰਿਫਤਾਰ ਕੀਤਾ। ਜ਼ਰੂਰ ਈਡੀ ਕੋਲ ਕੋਈ ਪੁਖਤਾ ਸਬੂਤ ਮਿਲੇ ਹੋਣਗੇ, ਜਿਹਦੇ ਕਰਕੇ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਵੈਸੇ ਵੀ ਇਹ ਜਗ ਜ਼ਾਹਿਰ ਸੀਗਾ ਕਿ ਮੁੱਖ ਮੰਤਰੀ ਦੇ ਭਾਂਜੇ ਦੇ ਘਰੇ ਜਦੋਂ ਈਡੀ ਦੀ ਰੇਡ ਹੁੰਦੀ ਹੈ, 10 ਕਰੋੜ ਰੁਪਈਆ ਕੈਸ਼ ਮਿਲਦਾ, 56 ਕਰੋੜ ਦੇ ਹੋਰ ਸੋਨੇ ਜਵਾਹਰਾਤ ਔਰ ਚੀਜ਼ਾਂ ਮਿਲਦੀਆਂ ਨੇ, ਤੇ ਜਵਾਬਦੇਹੀ ਤੇ ਮੁੱਖ ਮੰਤਰੀ ਨੂੰ ਦੇਣੀ ਪਏਗੀ ਕਿ ਉਹਦੇ ਭਾਂਜੇ ਕੋਲ 10 ਕਰੋੜ ਰੁਪਈਆ ਕਿੱਥੋਂ ਆਇਆ ਔਰ 56 ਕਰੋੜ ਦੇ ਐਸੈਟਸ ਕਿੱਥੋਂ ਆਏ। ਔਰ ਜਵਾਬਦੇਹੀ ਦੇਣ ਦੀ ਬਜਾਏ ਉਹ ਇਹ ਕਹਿੰਦੇ ਨੇ ਪੋਲੀਟੀਕਲ ਵੈਂਡੇਟਾ। 10 ਕਰੋੜ ਰੁਪਈਆ ਈਡੀ ਨੇ ਜਾ ਕੇ ਤਾਂ ਨਹੀਂ ਰੱਖਿਆ। ਸੋ ਪੰਜਾਬ ਦੀ ਜਨਤਾ ਨੂੰ, ਮੁੱਖ ਮੰਤਰੀ ਨੂੰ ਜਵਾਬ ਦੇਣਾ ਪਏਗਾ ਕਿ ਇਹ ਪੈਸਾ ਕਿਹਦਾ ਸੀਗਾ, ਕਿੱਥੋਂ ਆਇਆ ਸੀਗਾ। ਅੱਜ ਪੰਜਾਬ ਦੀ ਜਨਤਾ ਪੁੱਛਦੀ ਹੈ। ਔਰ ਇਹ ਝੂਠੇ ਜਿਹੜੇ ਆਪਣੇ ਕਰਨ ਦੇ ਕੰਮ ਕਿ ਵੀ ਮੈਂ ਈਡੀ ਵੈਂਡੇਟਾ ਕਰ ਰਹੀ ਹੈ, ਸੈਂਟਰ ਧੱਕਾ ਕਰ ਰਿਹਾ, ਲਾਅ ਆਪਣਾ ਕੰਮ ਕਰਦਾ ਹੈ, ਕਾਨੂੰਨ ਆਪਣਾ ਕੰਮ ਕਰਦਾ ਹੈ, ਈਡੀ ਆਪਣਾ ਕੰਮ ਕਰਦੀ ਹੈ। ਇੱਕ ਹੋਰ ਸਵਾਲ ਚੰਨੀ ਸਾਹਿਬ ਕਹਿੰਦੇ ਨੇ ਜੀ ਇਲੈਕਸ਼ਨ ਦੇ ਨੇੜੇ, ਕਾਂਗਰਸੀ ਪੁੱਛਦੇ ਨੇ ਜੀ ਇਲੈਕਸ਼ਨ ਦੇ ਨੇੜੇ ਕਿਉਂ ਕੀਤਾ? ਨਹੀਂ, ਕੀ ਇਲੈਕਸ਼ਨ ਜਦੋਂ ਡਿਕਲੇਅਰ ਹੋ ਜਾਣ, ਇਲੈਕਸ਼ਨ ਕੋਡ ਲੱਗ ਜਾਵੇ ਤੇ ਪੰਜਾਬ ਨੂੰ ਲੁੱਟਣ ਦਾ ਤੁਹਾਨੂੰ ਲਾਇਸੈਂਸ ਮਿਲ ਜਾਂਦਾ? ਤੁਸੀਂ ਪੰਜਾਬ ਨੂੰ ਲੁੱਟ ਕੇ ਖਾ ਗਏ 5 ਸਾਲ। ਔਰ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਪੰਜਾਬ ਦੇ ਮੰਤਰੀ, ਸੰਤਰੀ, ਨੇਤਾ, ਐਮਐਲਏ ਸਾਰੇ ਪੰਜਾਬ ਦਾ ਖਜ਼ਾਨਾ ਲੁੱਟਣ ਲੱਗੇ ਨੇ, ਚਾਹੇ ਉਹ ਰੇਤਾ ਦਾ ਮਾਫੀਆ ਬਣਾ ਕੇ ਲੁੱਟਦੇ ਹੋਣ, ਚਾਹੇ ਸ਼ਰਾਬ ਦਾ ਮਾਫੀਆ ਬਣਾ ਕੇ ਲੁੱਟਦੇ ਹੋਣ, ਚਾਹੇ ਚਿੱਟੇ ਦਾ ਕਾਰੋਬਾਰ ਕਰਦੇ ਹੋਣ। ਹੁਣ ਜਦੋਂ ਬਰਾਮਦਗੀ ਹੋ ਗਈ, ਪੈਸਾ ਬਰਾਮਦ ਹੋ ਗਿਆ, ਕੈਸ਼ ਬਰਾਮਦ ਹੋ ਗਿਆ, ਹੁਣ ਕਹਿੰਦੇ ਨੇ ਪੋਲੀਟੀਕਲ ਵੈਂਡੇਟਾ ਹੈ ਜੀ, ਔਰ ਇਲੈਕਸ਼ਨਾਂ ਵੇਲੇ ਕਿਉਂ ਕੀਤਾ ਗਿਆ? ਮੈਨੂੰ ਤਾਂ ਹੈਰਾਨੀ ਹੈ ਇਹਨਾਂ ਦੇ। ਚੰਨੀ ਸਾਹਿਬ ਔਰ ਕਾਂਗਰਸ ਦੇ ਨੇਤਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜਨਤਾ ਨੂੰ ਜਵਾਬ ਦਿਓ, ਇਹ ਪੈਸਾ ਕਿਹਦਾ ਸੀਗਾ, ਕਿੱਥੋਂ ਆਇਆ ਸੀਗਾ? ਪੰਜਾਬ ਦੀ ਜਨਤਾ ਪੁੱਛਦੀ ਹੈ। ਦੇਖੋ, ਇਹ 'ਚ ਅਸੀਂ ਇਹਦੇ 'ਚ ਕੀ ਕਹਿ ਸਕਦੇ ਹਾਂ? ਈਡੀ ਔਰ ਜਿਹੜੇ ਏਜੰਸੀਜ਼ ਹੈਗੀਆਂ ਨੇ, ਉਹਨਾਂ ਨੇ ਦੇਖਣਾ ਹੈ ਕਿ ਇਹਦੇ 'ਚ ਕੀ ਕੀ ਉਹਨਾਂ ਨੂੰ ਮਿਲਿਆ, ਕਿਸ ਬੇਸ ਦੇ ਉੱਤੇ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਜੇ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਰੇਡ ਦੇ ਬਾਅਦ, ਤੇ ਇਹ ਵੀ ਗੱਲ ਵੀ ਬੜੀ ਸਾਫ਼ ਹੈਗੀ ਹੈ ਕਿ ਉਹਦੇ ਖਿਲਾਫ ਕੋਈ ਪੁਖਤਾ ਸਬੂਤ ਮਿਲੇ ਹੋਣਗੇ।
ਤੇ ਇਸ ਕਰਕੇ ਈਡੀ ਨੇ ਉਹਨੂੰ ਗ੍ਰਿਫਤਾਰ ਕੀਤਾ ਹੈ। ਇਹ 'ਚ ਰਾਜਨੀਤੀ ਦੀ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਸਰਕਾਰੀ ਏਜੰਸੀਆਂ ਆਪਣਾ ਕੰਮ ਕਰਦੀਆਂ ਨੇ ਔਰ ਈਡੀ ਵਰਗੀ ਜਿਹੜੀ ਏਜੰਸੀ ਹੈ, ਇੰਡੀਪੈਂਡੈਂਟ ਵਰਕ ਕਰਦੀ ਹੈ। ਇਹ 'ਚ ਕੋਈ ਪੋਲੀਟੀਕਲ ਇੰਟਰਫੇਰੈਂਸ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।